ਅਗਲੇ ਚੈਪਟਰ ਦੀ ਗੱਲ ਕਰੀਏ, ਉਹ ਹੈਗਾ ਐਡਮਿਸ਼ਨ ਦਾ। ਐਡਮਿਸ਼ਨ, ਰਿਟਾਇਰਮੈਂਟ, ਡੈਥ ਲਗਭਗ ਇੱਕੋ ਜਿਹੀਆਂ ਹੀ ਨੇ, ਮਾੜਾ ਮਾੜਾ ਫਰਕ ਹੈ, ਪੁਆਇੰਟ ਸਮਝਣ ਵਾਲੀ ਗੱਲ ਹੈ ਕੁਝ। ਐਡਮਿਸ਼ਨ ਦੇ ਟਾਈਮ ਤੇ ਕੀ ਹੋਏਗਾ ਕਿ ਨਵਾਂ ਪਾਰਟਨਰ ਆਏਗਾ। ਹੁਣ ਉਹ ਨਵਾਂ ਪਾਰਟਨਰ ਆਏਗਾ ਤਾਂ ਆਪਣੇ ਨਾਲ ਕੈਪੀਟਲ ਲੈ ਕੇ ਆਏਗਾ। ਐਂਟਰੀ ਆ ਹੁੰਦੀ ਹੈ, cash account debited to capital, ਨਵੇਂ ਪਾਰਟਨਰ ਦਾ ਨਾਮ ਲਿਖ ਕੇ ਨਿਊ ਪਾਰਟਨਰਸ ਕੈਪੀਟਲ ਅਕਾਊਂਟ। ਠੀਕ। ਕਈ ਵਾਰ ਉਹ ਭਾਗਾਂ ਵਾਲੀ ਗੱਲ ਹੁੰਦੀ ਹੈ ਵੈਸੇ ਤਾਂ, ਗੁੱਡਵਿਲ ਦਾ ਪ੍ਰੀਮੀਅਮ ਵੀ ਲੈ ਕੇ ਆਉਂਦਾ ਹੁੰਦਾ, ਤਾਂ ਨਾਲ ਆਉਂਦਾ ਟੂ ਪ੍ਰੀਮੀਅਮ ਫੋਰ ਗੁੱਡਵਿਲ। ਠੀਕ, ਸਿੰਪਲ। ਹੁਣ ਇਹ ਪ੍ਰੀਮੀਅਮ ਜਿਹੜਾ ਹੈਗਾ, ਬੇਸਿਕਲੀ ਇਹ ਉਹਨਾਂ ਪਾਰਟਨਰਸ ਵਾਸਤੇ ਹੁੰਦਾ ਹੈ ਜਿਹੜਾ ਨੂੰ ਵਿਚਾਰਿਆਂ ਨੂੰ ਅੱਜ ਸੈਕਰੀਫਾਈਸ ਹੋ ਗਿਆ। ਸੈਕਰੀਫਾਈਸ ਕਿਉਂ ਹੋਇਆ? ਕਿਉਂਕਿ ਉਹਨਾਂ ਨੂੰ ਆਪਣਾ ਸ਼ੇਅਰ ਛੱਡਣਾ ਪਿਆ ਨਵੇਂ ਪਾਰਟਨਰ ਵਾਸਤੇ। ਤਾਂ ਫਿਰ ਐਂਟਰੀ ਪਏਗੀ ਉਹਨਾਂ ਨੂੰ ਕੰਪਨਸੇਟ ਕਰਨ ਦੀ, premium for goodwill debited to sacrificing partner's capital account। ਠੀਕ। ਇੱਕ ਇੱਥੇ ਪੁਆਇੰਟ ਹੋਰ ਆ ਜਾਂਦਾ ਹੈ ਕਿ ਕਈ ਵਾਰ ਉਹ ਗੁੱਡਵਿਲ ਦੇ ਪੈਸੇ ਪੂਰੇ ਨਹੀਂ ਲੈ ਕੇ ਆਉਂਦਾ। ਠੀਕ। ਅਗਰ ਉਹ ਪੈਸੇ ਗੁੱਡਵਿਲ ਦੇ ਪੂਰੇ ਨਹੀਂ ਲੈ ਕੇ ਆਉਂਦਾ ਤਾਂ ਬਸ ਇੰਨਾ ਕਰਾਂਗੇ ਆਪਾਂ, ਸਪੋਜ਼ ਕਰੋ ਗੁੱਡਵਿਲ ਨਹੀਂ ਲੈ ਕੇ ਆਇਆ, ਤਾਂ ਆਪਾਂ ਕਰਾਂਗੇ ਕਿਆ? ਆਪਾਂ ਉਹਦੇ ਕਰੰਟ ਅਕਾਊਂਟ ਚੋਂ new partner's current account debit ਕਰਕੇ, ਉਹਦੇ ਕਰੰਟ ਅਕਾਊਂਟ ਨੂੰ ਡੈਬਿਟ ਕਰਕੇ ਉੱਥੋਂ ਪੈਸੇ ਕੱਢ ਕੇ ਸੈਕਰੀਫਾਈਸਿੰਗ ਪਾਰਟਨਰ ਨੂੰ ਦੇ ਦੇਵਾਂਗੇ। ਤੇ ਇੱਥੇ ਜਿਹੜੀ ਡਿਸਟ੍ਰੀਬਿਊਸ਼ਨ ਹੋਏਗੀ, ਸੈਕਰੀਫਾਈਸਿੰਗ ਰੇਸ਼ੋ ਚ ਹੋਏਗੀ। ਠੀਕ। ਸੱਚ ਹਾਂ, ਉਹ ਪਿਛਲੇ ਚੈਪਟਰ ਤੁਹਾਨੂੰ ਮੈਂ ਦੱਸਣਾ ਹੀ ਭੁੱਲ ਗਿਆ ਕਿ ਬੜੀ ਇੰਪੋਰਟੈਂਟ ਗੱਲ। ਦੇਖਿਓ, ਨਾਰਮਲੀ ਮੈਂ ਇੱਕ ਫਾਰਮੂਲਾ ਲਿਖਾਉਂਦਾ ਹੁੰਦਾ, new share minus old share। New share minus ਅਗਰ ਓਲਡ ਸ਼ੇਅਰ ਆਪਾਂ ਕਰਦੇ ਹਾਂ, ਅਗਰ ਇਹ ਇੱਥੇ ਪੋਜ਼ਿਟਿਵ ਆਨਸਰ ਆਉਂਦਾ ਆਪਣਾ, ਤਾਂ it means gain ਹੋ ਗਿਆ, ਅਗਰ ਆਨਸਰ ਪਲੱਸ ਚ ਆਇਆ। ਅਗਰ ਆਨਸਰ ਨੈਗੇਟਿਵ ਚ ਆ ਗਿਆ, it means sacrifice ਹੋ ਗਿਆ। ਠੀਕ। ਵੈਸੇ ਦੋ ਫਾਰਮੂਲੇ ਹੈਗੇ ਨੇ, ਉਸ ਨੂੰ ਜ਼ਰਾ ਪਲੀਜ਼ ਧਿਆਨ ਨਾਲ ਸੁਣ ਲਓ। ਗੇਨਿੰਗ ਰੇਸ਼ੋ, ਸੈਕਰੀਫਾਈਸਿੰਗ ਰੇਸ਼ੋ ਦਾ ਫਾਰਮੂਲਾ। ਗੇਨ ਕਦੋਂ ਹੋਏਗਾ? ਬੇਸਿਕਲੀ ਉਦੋਂ ਹੀ ਹੋਏਗਾ ਜਦੋਂ ਨਵਾਂ ਸ਼ੇਅਰ ਜ਼ਿਆਦਾ ਹੋਏਗਾ, ਤਾਂ new share minus old, new ratio ਲਿਖ ਦਵਾਂ, ਅੱਛਾ ਰਹੇਗਾ, new ratio minus old ratio, ਆ ਗੇਨਿੰਗ ਹੁੰਦੀ ਹੈ। ਸੈਕਰੀਫਾਈਸ ਕਦੋਂ ਹੋਏਗਾ? ਉਦੋਂ ਹੋਏਗਾ ਜਦੋਂ ਮੇਰੀ ਓਲਡ ਜ਼ਿਆਦਾ ਸੀਗੀ, ਨਿਊ ਘੱਟ ਹੈ, ਤਾਂ old ratio minus new ratio।
ਆ ਸੈਕਰੀਫਾਈਸ ਹੋ ਗਿਆ, ਠੀਕ ਹੈ। ਆਹ ਵੈਸੇ ਫਾਰਮੂਲੇ ਆਪਾਂ ਘੱਟ ਯੂਜ਼ ਕਰਦੇ ਹਾਂ, MCQ ਵਾਸਤੇ ਬੜੇ ਇੰਪੋਰਟੈਂਟ ਨੇ। ਕਈ ਵਾਰ ਸਿੱਧਾ ਆ ਜਾਂਦਾ ਹੁੰਦਾ ਵੀ ਫਿਲ ਅਪ ਲਿਖ ਕੇ ਦਿਖਾਓ ਜੀ, ਤਾਂ ਤੁਸੀਂ ਲਿਖ ਦੇਣਾ, ਪਰਵਾਹ ਨਹੀਂ ਮੰਨਣੀ, ਨਹੀਂ ਤਾਂ ਆਪਾਂ ਨਾਰਮਲੀ ਆ ਯੂਜ਼ ਕਰ ਲੈਂਦੇ ਹੁੰਦੇ ਹਾਂ। ਅਗਲਾ ਪੁਆਇੰਟ, ਇਸ ਤੋਂ ਬਾਅਦ ਅੱਗੇ ਗੱਲ ਆਉਂਦੀ ਹੈ ਮੇਨਲੀ ਜਿਹੜੇ ਐਸੈਟਸ ਤੇ ਲਾਇਬਿਲਿਟੀਜ਼ ਰੀਵੈਲਿਊਡ ਹੁੰਦੀਆਂ ਨੇ। ਐਸੈਟਸ ਰੀਵੈਲਿਊਏਸ਼ਨ 'ਚ ਆਉਂਦੇ ਨੇ, ਠੀਕ ਹੈ। ਐਸੈਟਸ ਰੀਵੈਲਿਊਡ ਹੁੰਦੇ ਨੇ ਤੇ ਲਾਇਬਿਲਿਟੀਜ਼ ਨੂੰ ਰੀਅਸੈਸ ਕੀਤਾ ਜਾਂਦਾ, ਕਿਉਂਕਿ ਜਦੋਂ ਬਿਜ਼ਨਸ ਸ਼ੁਰੂ ਕੀਤਾ ਸੀਗਾ, ਉਸ ਟਾਈਮ 10 ਲੱਖ ਦੀ ਜ਼ਮੀਨ ਖਰੀਦੀ ਸੀਗੀ। ਹੁਣ ਇਹ ਬੰਦਾ ਅੱਜ 20 ਸਾਲਾਂ ਬਾਅਦ ਆ ਕੇ ਜੁਆਇਨ ਕਰ ਰਿਹਾ ਤੇ 10 ਲੱਖ ਦੀ ਜ਼ਮੀਨ 10 ਕਰੋੜ ਦੀ ਹੋ ਗਈ ਹੈ। ਪਰ ਆਪਣੇ ਤੁਹਾਨੂੰ ਪਤਾ ਇੱਕ ਕੋਸਟ ਕਨਸੈਪਟ ਹੁੰਦਾ ਤੇ ਆਪਾਂ ਬੁੱਕਸ ਦੇ ਵਿੱਚ ਵੈਲਿਊ 10 ਲੱਖ ਲਿਖ ਰੱਖੀ ਹੈ ਉਹਦੀ। ਹੁਣ ਉਹਦੇ ਵਾਸਤੇ 10 ਲੱਖ ਥੋੜੀ ਹੋਏਗੀ, ਉਹਦੇ ਵਾਸਤੇ ਆਪਾਂ ਕਹਾਂਗੇ ਕਿ ਤੂੰ 10 ਕਰੋੜ ਵਾਲੇ ਬਿਜ਼ਨਸ 'ਚ ਆ ਰਿਹਾ ਜਿਸ 'ਚ ਵੀ ਜ਼ਮੀਨ 10 ਕਰੋੜ ਦੀ ਹੈ, ਨਾ ਕਿ 10 ਲੱਖ ਵਾਲੀ। ਤਾਂ ਆਪਾਂ ਐਸੈਟਸ ਲਾਇਬਿਲਿਟੀਜ਼ ਨੂੰ ਦੁਬਾਰਾ ਉਹਦੀ ਵੈਲਿਊਏਸ਼ਨ ਕਰਦੇ ਹਾਂ ਕਿ ਐਕਚੁਅਲ ਵੈਲਿਊ ਉਹਦੀ ਕਿੰਨੀ ਬਣਨੀ ਚਾਹੀਦੀ ਹੈ। ਤਾਂ ਉਸ ਕੰਮ ਦੇ ਵਿੱਚ ਇੱਕ ਪਿਆਰਾ ਜਿਹਾ ਅਕਾਊਂਟ ਬਣਦਾ ਜਿਹਨੂੰ ਰੀਵੈਲਿਊਏਸ਼ਨ ਅਕਾਊਂਟ ਕਹਿੰਦੇ ਆ। ਇਹਨੂੰ profit and loss adjustment account ਵੀ ਬੋਲ ਦਿੰਦੇ ਆ। ਇਹ ਨਾਮ ਘੱਟ ਜਿਹਨਾਂ ਨੂੰ ਪਤਾ ਹੁੰਦਾ, ਮੈਂ ਕਿਹਾ ਤੁਹਾਨੂੰ ਦੱਸ ਹੁਣ। ਇੱਕ ਚ ਕਰਨਾ ਕਿਆ ਹੈ? ਆ ਕ੍ਰੈਡਿਟ, ਆ ਡੈਬਿਟ, ਬੇਸਿਕ ਜਿਹੀ ਗੱਲਾਂ ਉਹੀ ਨੇ। ਦੇਖੋ, ਇਨਕਮ ਇੱਧਰਲੇ ਪਾਸੇ ਆਏਗੀ ਰਾਈਟ ਸਾਈਡ ਤੇ, ਜਿਵੇਂ P&L account ਹੁੰਦਾ। ਖਰਚਾ ਲੈਫਟ ਸਾਈਡ ਤੇ ਆਏਗਾ। ਹੁਣ ਖਰਚਾ ਕਿਆ ਹੈ ਇੱਥੇ, ਇਨਕਮ ਕਿਆ ਹੈ? ਬੜਾ ਸਿੰਪਲ ਹੈ। ਲਗਾ ਲਓ ਕੋਈ ਵੀ ਰਿਡਕਸ਼ਨ ਹੋਈ ਹੈ in asset, fall in the value of asset, ਕੋਈ ਐਸੈਟ ਦੀ ਵੈਲਿਊ ਘਟ ਗਈ ਹੈ, ਇਧਰਲੇ ਪਾਸੇ ਆਏਗਾ। Gain in the value of asset ਇਧਰਲੇ ਪਾਸੇ ਆਏਗਾ। ਐਸੈਟ ਵਧ ਗਿਆ, ਫਾਇਦਾ ਹੋ ਗਿਆ, ਘਟ ਗਿਆ, ਨੁਕਸਾਨ ਹੋ ਗਿਆ। ਉਲਟਾ, ਅਗਰ ਲਾਇਬਿਲਿਟੀ ਵਧ ਗਈ ਹੈ, gain in value of liability, ਜਾਂ ਗੇਨ ਦੀ ਜਗ੍ਹਾ ਤੇ ਮੈਂ ਸਿੰਪਲ ਲਿਖਦਾ, ਇਨਕਰੀਜ਼ ਲਿਖਣਾ ਸੀਗਾ, ਇਹ ਜ਼ਿਆਦਾ ਵਧੀਆ। ਤੇ ਡਿਕਰੀਜ਼ ਹੋ ਗਈ ਅਗਰ ਲਾਇਬਿਲਿਟੀ ਤਾਂ ਇੱਧਰ ਆਏਗੀ, ਸਿੰਪਲ। ਅਗਲਾ, ਇਸ ਤੋਂ ਇਲਾਵਾ ਕਈ ਵਾਰ ਨਾ ਲੁਕੇ ਹੋਏ ਐਸੈਟ ਸਾਹਮਣੇ ਬਾਹਰ ਆ ਜਾਂਦੇ ਨੇ, ਪ੍ਰਗਟ ਹੋ ਜਾਂਦੇ ਨੇ, ਠੀਕ ਹੈ। ਤਾਂ ਟੂ ਐਸੈਟ, ਸਿੰਪਲ। ਕਈ ਵਾਰ ਕੋਈ ਲਾਇਬਿਲਿਟੀ ਲੱਭ ਜਾਂਦੀ ਹੈ ਤਾਂ ਬਾਈ ਲਾਇਬਿਲਿਟੀ ਜਿਹੜੀ ਲੱਭੀ ਹੈ ਹੁਣੇ ਹੁਣ ਤੁਹਾਨੂੰ। ਇਸ ਤੋਂ ਇਲਾਵਾ ਅਗਰ ਕੋਈ ਹੋਰ ਖਰਚਾ ਕੀਤਾ ਰਿਵੈਲਿਊਏਸ਼ਨ ਦੇ ਟਾਈਮ ਤੇ, ਤਾਂ ਟੂ ਬੈਂਕ ਆਏਗਾ ਜਾਂ ਕੈਸ਼ ਆਏਗਾ, ਠੀਕ। ਬਸ ਬੇਸਿਕਲੀ ਆਹੀ ਚੀਜ਼ਾਂ ਨੇ। ਹੁਣ ਮੁੱਕਦੀ ਗੱਲ ਐਂਡ 'ਚ ਕੀ ਕਰੋਗੇ ਤੁਸੀਂ? ਪਲੱਸ ਕਰੋ, ਦੇਖੋ ਕਿਹੜੀ ਸਾਈਡ ਬੜੀ ਹੈ। ਅਗਰ ਇੱਧਰਲੀ ਸਾਈਡ ਬੜੀ ਹੈ, ਟੂ ਪ੍ਰੋਫਿਟ ਜਾਂ ਗੇਨ ਔਨ ਰਿਵੈਲਿਊਏਸ਼ਨ। ਸਿਰਫ ਓਲਡ ਪਾਰਟਨਰਸ ਨੂੰ ਦੇਣਾ ਹੈ, ਨਵੇਂ ਨੂੰ ਕੁਝ ਨਹੀਂ ਦੇਣਾ, ਉਹ ਵੀ ਓਲਡ ਰੇਸ਼ੋ 'ਚ।
ਐਵੇਂ ਕੱਲਾ ਕੱਲਾ ਕਰਕੇ ਟੋਟਲ ਕਰਕੇ ਫਿਰ ਦੇ ਦੇਣਾ, ਠੀਕ। ਅਗਰ ਲੋਸ ਆ ਗਿਆ ਤਾਂ ਇੱਧਰ ਆਏਗਾ ਬਾਈ ਲੋਸ ਔਨ ਰੀਵੈਲੂਏਸ਼ਨ, ਠੀਕ ਹੈ। ਸਿਰਫ ਓਲਡ ਪਾਰਟਨਰਸ ਨੂੰ, ਜਿੰਨੇ ਵੀ ਉਹ ਤਿੰਨ ਪਾਰਟਨਰ ਨੇ ਪੁਰਾਣੇ, ਦੋ ਨੇ, ਜਿੰਨੇ ਵੀ ਨੇ, ਇੱਥੇ ਕਰਕੇ ਖਤਮ ਕਰਨਾ। ਰੀਵੈਲੂਏਸ਼ਨ ਅਕਾਊਂਟ ਦੇ ਵਿੱਚੋਂ ਨੰਬਰ ਮਿਲਦੇ ਨੇ, ਬਹੁਤ ਘੱਟ ਬੱਚਿਆਂ ਦਾ ਹੁੰਦਾ ਨੇ ਵੀ ਜਿਹਨੂੰ ਜ਼ੀਰੋ ਨੰਬਰ ਮਿਲੇਗਾ। ਸੱਚੀ ਕਹਿਣਾ, ਰੀਵੈਲੂਏਸ਼ਨ ਦਾ ਬੜਾ ਸੌਖਾ ਜਿਹਾ ਪੁਆਇੰਟ ਉੱਥੇ ਆਏਗਾ। ਗਲਤੀ ਨਾ ਕਰਨਾ, ਕੋਸ਼ਿਸ਼ ਕਰਨਾ, ਨੰਬਰ ਮਿਲ ਜਾਣਗੇ। ਇੱਕ ਅੱਧਾ ਔਖਾ ਜ਼ਰੂਰ ਆਏਗਾ, ਪਰ ਦੋ ਤਿੰਨ ਪੁਆਇੰਟ ਸੌਖੇ ਆਉਂਦੇ ਹੁੰਦੇ ਨੇ, ਠੀਕ ਹੈ। ਰੀਵੈਲੂਏਸ਼ਨ ਤੋਂ ਬਾਅਦ ਆਪਣੇ ਪਾਰਟਨਰਸ ਕੈਪੀਟਲ ਅਕਾਊਂਟ ਬਣਾਉਣਾ ਤੇ ਉਹ ਮਹਾ ਸੌਖਾ ਹੈ, ਸੱਚੀ ਕਹਿਣਾ, ਉਹ ਤਾਂ ਰਿਵੈਲੂਏਸ਼ਨ ਦੇ ਨਾਲੋਂ ਵੀ ਸੌਖਾ ਹੈ, ਕਿਉਂਕਿ ਇਹਦੇ ਵਿੱਚ ਤਾਂ ਫਿਰ ਵੀ ਹਲੇ ਕੁਛ ਐ ਹੁੰਦਾ ਵੀ ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਹਿਸਾਬ ਕਿਤਾਬ ਆਉਣਗੇ। ਕੈਪੀਟਲ ਅਕਾਊਂਟ ਇਹਦੇ ਨਾਲੋਂ ਸੌਖਾ ਹੈ ਕਿਉਂਕਿ ਉਹਦੇ ਵਿੱਚ ਆਪਾਂ ਨੂੰ ਪਤਾ ਵੀ ਕੀ ਆਏਗਾ, ਕੀ ਨਹੀਂ ਆਏਗਾ, ਰੱਟਾ ਵੀ ਮਾਰਿਆ ਜਾ ਸਕਦਾ ਬੇਸਿਕਲੀ। ਚਲੋ ਇੱਧਰ ਦੇਖਿਓ, ਕੈਪੀਟਲ ਅਕਾਊਂਟ ਦਾ ਕਰਕੇ ਦੇਖੀਏ ਆਪਾਂ। ਕੈਪੀਟਲ ਅਕਾਊਂਟ ਦੇ ਵਿੱਚ ਆਪਾਂ ਤਿੰਨੋਂ ਜਾਂ ਚਾਰ ਜਿਹੜੇ ਵੀ ਪਾਰਟਨਰ ਹੋਣਗੇ, ਸਾਰੇ ਕੈਪੀਟਲ ਸਾਰਿਆਂ ਦਾ ਇੱਕੋ ਅਕਾਊਂਟ ਬਣੇਗਾ, ਪਾਰਟਨਰਸ ਕੈਪੀਟਲ ਅਕਾਊਂਟ। ਸਪੋਜ਼ ਕਰੋ ਤਿੰਨ ਪਾਰਟਨਰ ਨੇ A, B, C, ਇੱਥੇ particulars C, B, A, particulars debit, credit. Basically ਜਵਾਕ ਇਸ ਗੱਲ ਨੂੰ ਥੋੜਾ ਜਿਹਾ ਜ਼ਿਆਦਾ ਦੁਖੀ ਹੁੰਦੇ ਨੇ ਕਿ ਬੈਲੈਂਸ ਸ਼ੀਟ ਮੈਚ ਨਹੀਂ ਹੁੰਦੀ। ਦੇਖੋ, ਇਦਾਂ ਹੈ, ਅਗਰ ਇੰਨੀ ਕੁ ਵੀ ਗਲਤੀ ਰਹਿ ਗਈ ਤਾਂ ਬੈਲੈਂਸ ਸ਼ੀਟ ਮੈਚ ਨਹੀਂ ਹੋਏਗੀ, ਓਬਵੀਅਸਲੀ ਹੈ। ਫਿਰ ਆਪਾਂ ਗਲਤੀਆਂ ਹੋਣ ਤੋਂ ਕਿਵੇਂ ਬਚਾਈਏ ਆਪਣੇ ਆਪ ਨੂੰ? ਤਾਂ ਕੁਝ ਚੀਜ਼ਾਂ ਦੇਖੋ ਲਰਨ ਕੀਤੇ ਜਾ ਸਕਦੇ ਨੇ ਵੀ ਆਹ ਚੀਜ਼ਾਂ ਆਉਣਗੀਆਂ ਹੀ ਆਉਣਗੀਆਂ। ਦੇਖੋ, ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਛੋਟਾ ਜਿਹਾ ਪੁਆਇੰਟ ਯਾਦ ਰੱਖ ਲਾਂਗੇ, ਕਿ ਹਿੰਟ ਯਾਦ ਰਹੇਗਾ ਆਪਾਂ ਨੂੰ, ਜੋ ਵਧੀਆ ਰਹੇਗਾ। ਕੈਪੀਟਲ ਅਕਾਊਂਟ ਦਾ ਕ੍ਰੈਡਿਟ ਬੈਲੈਂਸ, ਕ੍ਰੈਡਿਟ ਵਾਲਾ ਪੋਜ਼ਿਟਿਵ ਹੁੰਦਾ, ਮਤਲਬ ਜੇ ਤੁਸੀਂ ਪਾਰਟਨਰ ਨੂੰ ਕੁਝ ਦੇਣਾ ਹੈ ਤਾਂ ਇਧਰਲੇ ਪਾਸੇ ਲਿਖੋਗੇ, ਅਗਰ ਲੈਣਾ ਹੈ ਤਾਂ ਡੈਬਿਟ ਵਾਲੀ ਸਾਈਡ ਤੇ ਲਿਖੋਗੇ। ਕੋਈ ਲੋਸ ਇੱਧਰ ਆਏਗਾ, ਪ੍ਰੋਫਿਟ ਇੱਧਰ ਆਏਗਾ, ਠੀਕ। ਚਲੋ ਦੇਖੋ ਕੀ ਹੈ, ਬੈਲੈਂਸ ਹੋਏਗਾ ਸ਼ੁਰੂਆਤ 'ਚ ਪੁਰਾਣੇ ਪਾਰਟਨਰ ਦਾ ਹੋਏਗਾ, ਨਵੇਂ ਦਾ ਤਾਂ ਹੋ ਨਹੀਂ ਸਕਦਾ ਬੈਲੈਂਸ, ਨਵੇਂ ਦਾ ਤਾਂ ਪੈਸੇ ਆਣਗੇ ਬਾਈ ਕੈਸ਼ ਅਕਾਊਂਟ, ਠੀਕ ਹੈ। ਹੁਣ ਇੱਥੇ ਇੱਕ ਚੀਜ਼ ਹੋਰ ਵੀ ਆਏਗੀ, ਜਿਹੜੀ ਆਪਾਂ ਪ੍ਰੀਮੀਅਮ ਫॉर ਗੁੱਡਵਿਲ ਕੀਤਾ ਸੀਗਾ, ਜਿਹੜਾ ਨਵਾਂ ਪਾਰਟਨਰ ਗੁੱਡਵਿਲ ਲੈ ਕੇ ਆਇਆ ਸੀਗਾ, ਉਹ ਗੁੱਡਵਿਲ ਉਹਨੇ A ਤੇ B ਨੂੰ ਦੇ ਦਿੱਤੀ ਸੀ ਸੈਕਰੀਫਾਈਸਿੰਗ ਰੇਸ਼ੋ 'ਚ, ਪ੍ਰੀਮੀਅਮ ਫॉर ਗੁੱਡਵਿਲ, ਠੀਕ ਹੈ। ਆ ਇੱਥੇ ਡਿਸਟ੍ਰੀਬਿਊਟ ਕਰਤੀ ਹਾਂ। ਹੁਣ ਇੱਕ ਮੈਂ ਤੁਹਾਨੂੰ ਇੱਥੇ ਸ਼ਾਰਟਕਟ ਦੱਸ ਦਵਾਂ, ਅਗਰ ਤੁਹਾਨੂੰ ਇਹ ਐਡਮਿਸ਼ਨ ਦੇ ਕੁਐਸਚਨ ਦੇ ਵਿੱਚ ਸਿਰਫ ਇੰਨਾ ਕੁ ਲਿਖਿਆ ਆ ਗਿਆ ਕਿ ਪਾਰਟਨਰ ਜਿਵੇਂ ਕੋਈ ਆਇਆ ਰਵੀ ਨਾਮ ਦਾ, is admitted with 1/3 share ਤਾਂ ਸੁੱਖ ਮਨਾਇਓ ਵੀ ਇਹਦੇ ਵਿੱਚ ਜ਼ਿਆਦਾ ਕੁਝ ਨਹੀਂ ਲਿਖਿਆ ਪਿਆ, ਸਿਰਫ ਇੰਨਾ ਕੁ ਲਿਖਿਆ 1/3 ਸ਼ੇਅਰ। 1/3 ਸ਼ੇਅਰ ਦਾ ਮਤਲਬ ਇੰਨਾ ਕੁ ਹੈ ਕਿ ਉਹਨੂੰ 1/3 ਮਿਲ ਗਿਆ, ਬਾਕੀ ਉਹਨਾਂ ਦਾ ਜਿਹੜਾ ਆਪਸ 'ਚ ਸੀਗਾ ਉਹ ਫਿਰ ਬਚੇ ਹੋਏ ਸ਼ੇਅਰ ਦਾ ਆਪਸ ਡਿਸਟ੍ਰੀਬਿਊਟ ਕਰ ਲੈਣਗੇ। ਮੈਂ ਨਵੀਂ ਰੇਸ਼ੋ ਵੈਸੇ ਕੱਢ ਕੇ ਦਿਖਾ ਵੀ ਸਕਦਾ, ਪਰ ਇੱਥੇ ਲੋੜ ਨਹੀਂ ਪੈਣੀ ਇਸ ਕੁਐਸਚਨ 'ਚ ਨਵੀਂ ਰੇਸ਼ੋ ਦੀ। ਆਪਣਾ ਕਿਆ ਹਿਸਾਬ ਕਿਤਾਬ ਹੋਏਗਾ? ਸਪੋਜ਼ ਕਰੋ ਪੁਰਾਣੀ ਰੇਸ਼ੋ ਉਹਨਾਂ ਦੀ 5:3 ਦੀ ਹੈ, ਜਿਹੜੀ ਉਹਨਾਂ ਦੀ ਓਲਡ ਰੇਸ਼ੋ ਹੋਏਗੀ ਉਹੀ ਉਹਨਾਂ ਦੀ ਸੈਕਰੀਫਾਈਸਿੰਗ ਰੇਸ਼ੋ ਬਣ ਜਾਏਗੀ। ਕਦੋਂ? ਜਦੋਂ ਸਿਰਫ ਇੰਨੀ ਕੁ ਲਾਈਨ ਲਿਖੀ ਪਈ ਹੈ ਕਿ ਨਵਾਂ ਪਾਰਟਨਰ ਇੰਨਾ ਸ਼ੇਅਰ ਲਊਗਾ। ਇਹ ਨਹੀਂ ਦੱਸਿਆ ਕਿ 1/3 ਉਹਨੇ A ਤੋਂ ਕਿੰਨਾ ਲਿਆ, B ਤੋਂ ਕਿੰਨਾ ਲਿਆ, ਬਸ ਉਹਨੇ 1/3 ਲੈ ਲਿਆ ਦੋਹਾਂ ਤੋਂ। ਤਾਂ ਮੰਨ ਕੇ ਹੀ ਰਹਿ ਜਾਂਦਾ ਕਿ 1/3 ਉਹਨੇ ਇਸ ਰੇਸ਼ੋ 'ਚ ਲਿਆ, ਮਤਲਬ 5:3 ਹੀ ਸੈਕਰੀਫਾਈਸ ਰੇਸ਼ੋ ਮੰਨੀ ਜਾਏਗੀ ਜੀ। ਫਿਰ ਇਸੇ 5:3 ਦੇ ਵਿੱਚ ਤੁਸੀਂ ਗੁੱਡਵਿਲ ਦਾ ਹਿਸਾਬ ਕਿਤਾਬ ਕਰ ਲਓਗੇ ਮਿੰਟ 'ਚ। ਅਗਲੀ ਗੱਲ, ਗੁੱਡਵਿਲ ਲਿਖ ਕੇ ਕਰੋਗੇ ਜਾਂ ਫਿਰ ਕਈ ਵਾਰ ਇੱਥੇ ਲਿਖਿਆ ਹੁੰਦਾ, ਜਬ ਸਪੋਜ਼ ਕਰੋ ਕੋਈ ਵੀ ਜਿਹੜਾ ਨਵਾਂ ਪਾਰਟਨਰ ਹੈ ਉਹਦਾ ਕਰੰਟ ਅਕਾਊਂਟ ਲਿਖ ਕੇ, ਅਗਰ ਉਹ ਪੈਸੇ ਨਹੀਂ ਲੈ ਕੇ ਆਇਆ ਤਾਂ। ਆਹ ਪਹਿਲੀਆਂ ਤਿੰਨ ਤਾਂ ਮਹਾ ਇੰਪੋਰਟੈਂਟ ਨੇ, ਆਹ ਪਹਿਲੇ ਤਿੰਨ ਕੰਮ ਇਹ ਕਰਨੇ ਨੇ। ਹੁਣ ਇੱਕ ਪੁਆਇੰਟ ਦੱਸ ਦਿੰਦਾ ਜਿਹੜਾ ਪਹਿਲਾਂ ਨਹੀਂ ਸੀ ਮੈਂ ਦੱਸ ਪਾਇਆ। ਕਈ ਵਾਰ ਕਿਆ ਹੁੰਦਾ ਹੈ, ਜਿਹੜੀ ਗੁੱਡਵਿਲ ਦਿੱਤੀ ਹੈ ਤੁਸੀਂ ਪਾਰਟਨਰ ਨੂੰ, ਇਹ ਲਾਲਚੀ ਲੋਕ ਹੁੰਦੇ ਨੇ, ਇਹ ਕਹਿੰਦੇ ਨੇ ਵੀ ਪੈਸੇ ਫਟਾਫਟ ਘਰ ਲੈ ਜੀ ਬਸ ਅਸੀਂ। ਜਦੋਂ ਇਹਨਾਂ ਨੂੰ ਪੈਸੇ ਮਿਲੇ, ਇਹਨਾਂ ਚੋਂ ਕੁਝ ਪੈਸੇ, ਅੱਧੇ ਪੈਸੇ, ਕਈ ਵਾਰ ਪੂਰੇ ਪੈਸੇ ਉਹ ਘਰ ਲੈ ਜਾਂਦੇ ਨੇ। ਘਰ ਲੈ ਕੇ ਜਾਣ ਦੀ ਐਂਟਰੀ ਕੀ ਹੋਊਗੀ? ਟੂ ਕੈਸ਼ ਅਕਾਊਂਟ, ਇੱਥੇ A ਤੇ B, ਠੀਕ, ਲੈ ਜਾਣ ਘਰੇ, ਆਪਾਂ ਨੂੰ ਕੀ ਲੈਣਾ, ਇਹਨਾਂ ਦੇ ਪੈਸੇ। ਅਗਲੀ ਗੱਲ ਜੀ, ਇਸ ਤੋਂ ਇਲਾਵਾ ਹੁਣ ਜਿਹੜਾ ਮੇਨ ਤੁਸੀਂ ਲਰਨ ਹੀ ਕਰ ਲਓ ਤਾਂ ਚੰਗੀ ਗੱਲ ਹੈ। ਕਿਵੇਂ ਕਿਆ ਕਿਆ ਚੀਜ਼ਾਂ ਆ ਸਕਦੀਆਂ ਨੇ? ਰਿਵੈਲਿਊਏਸ਼ਨ ਦਾ ਪ੍ਰੋਫਿਟ ਜਾਂ ਲੋਸ ਲਿਖੋ ਸਭ ਤੋਂ ਪਹਿਲਾਂ ਤਾਂ, ਠੀਕ ਹੈ। ਪ੍ਰੋਫਿਟ ਆਇਆ ਤਾਂ ਇੱਧਰਲੇ ਪਾਸੇ ਆਏਗਾ, ਲੋਸ ਆਇਆ ਤਾਂ ਇੱਧਰਲੇ ਪਾਸੇ, ਦੋਨਾਂ ਪਾਸੇ ਨਹੀਂ ਆਏਗਾ, ਇੱਕ ਪਾਸੇ ਆਏਗਾ, ਜਾਂ ਤਾਂ ਇੱਧਰਲੇ ਪਾਸੇ ਆਏਗਾ ਜੀ ਜਾਂ ਇੱਧਰਲੇ ਪਾਸੇ ਆਏਗਾ। ਪ੍ਰੋਫਿਟ ਇੱਧਰਲੇ ਪਾਸੇ, ਲੋਸ ਉੱਧਰਲੇ ਪਾਸੇ, ਠੀਕ। ਇਸ ਤੋਂ ਇਲਾਵਾ ਅਗਰ ਕੋਈ ਪੁਰਾਣਾ ਰਿਜ਼ਰਵ ਪਿਆ, ਕੋਈ ਪੁਰਾਣਾ ਪ੍ਰੋਫਿਟ ਪਿਆ, ਬਾਏ P&L account ਕੋਈ ਪੁਰਾਣਾ ਪਿਆ, ਬਾਏ ਰਿਜ਼ਰਵ ਕੋਈ ਵੀ ਪੁਰਾਣਾ ਪਿਆ, ਤਾਂ ਉਹ ਇੱਧਰ ਆਏਗਾ ਜੀ, ਠੀਕ। ਅਗਰ ਕੋਈ ਪੁਰਾਣਾ ਲੋਸ ਪਿਆ ਤਾਂ ਇੱਧਰ ਆਏਗਾ, ਟੂ P&L account ਵੀ ਹੋ ਸਕਦਾ, ਕੋਈ ਪੁਰਾਣਾ ਲੋਸ ਪਿਆ ਹੋ ਸਕਦਾ, ਠੀਕ ਹੈ ਜੀ। ਇੰਨਾ ਕੁ ਹੋ ਗਿਆ ਬਸ। ਇੰਨਾ ਹੀ ਹਿਸਾਬ ਕਿਤਾਬ ਕਰਕੇ ਆਪਾਂ ਬੈਲੈਂਸ ਕੱਢ ਦਾਂਗੇ, ਟੂ ਬੈਲੈਂਸ CD, ਕਹਾਣੀ ਖਤਮ।